ਕਿਵੇਂ ਲੱਗਦਾ ਜੀ, ਜਿਵੇਂ ਆਪਣੇ ਛੋਟੇ ਛੋਟੇ ਹੁੰਦੇ ਸੀ, ਇੱਕਦਮ ਹੀ ਲੱਗਦਾ ਨਹੀਂ ਵੀ ਇੱਕਦਮ ਵੱਡੇ ਹੋ ਗਏ ਤੇ ਵਿਆਹ ਹੋ ਗਿਆ?
ਹਾਂਜੀ, ਹਾਂ, ਬੱਚਿਆਂ ਦਾ ਐਂ ਲੱਗਦਾ ਵੀ ਕੱਲ ਪਰਸੋਂ ਤਾਂ ਨਿੱਕੇ ਨਿੱਕੇ ਸੀਗੇ ਤੇ ਜਵਾਨ ਹੋ ਗਏ, ਕਿਹੜਾ ਪਤਾ ਲੱਗਦਾ ਬੱਚਿਆਂ ਦਾ ਹੈਂ।
ਹਾਂ, ਇੱਕਦਮ ਹੀ ਮੈਨੂੰ ਆਪ ਨੂੰ ਲੱਗਦਾ, ਮੈਂ ਤਾਂ ਛੋਟੇ ਛੋਟੇ ਸਕੂਲੋਂ ਲੈ ਕੇ ਆਉਂਦੇ ਹੁੰਦੇ ਸੀ ਇੱਕਦਮ ਹੀ।
ਹਾਂ, ਹਾਂਜੀ,
ਚਲੋ ਪ੍ਰਮਾਤਮਾ ਦੀ ਕਿਰਪਾ ਜੀ। ਸੰਜੂ ਭਾਈ ਗੱਲ ਜੀ ਸਾਰਿਆਂ ਨੂੰ, ਜਿਵੇਂ ਕਿ ਸਭ ਨੂੰ ਪਤਾ ਹੀ ਆ, ਬਲੌਗ ਤੋਂ ਪਤਾ ਲੱਗ ਹੀ ਰਿਹਾ ਹੋਣਾ, ਮੇਰੇ ਛੋਟੇ ਭਰਾ ਦਾ ਹੈਗਾ ਵਿਆਹ, ਜਿਹਦੇ ਕਰਕੇ ਜਿਹੜੇ ਬਲੌਗ ਹੈ ਵੀਡੀਓ ਲੇਟ ਆ ਰਹੀਆਂ, ਉਹਦੇ ਲਈ ਮਾਫੀ ਮੇਰੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਡੇ ਯਾਰਾਂ ਦੋਸਤਾਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਕਿੰਨੀ ਖੁਸ਼ੀ ਹੈ ਜੀ ਵਿਆਹ ਦੀ?
ਬਹੁਤ ਖੁਸ਼ੀ ਹੈ ਜੀ ਮਾਨ ਸਾਹਿਬ, ਤਾਂ ਹੀ ਇੱਥੇ ਆ ਗਏ।
ਹਾਂ, ਬਰਾੜ ਸਾਹਿਬ ਸਪੈਸ਼ਲ ਆਏ ਨੇ ਜੀ ਕੈਨੇਡਾ ਤੋਂ ਤੇ ਇਹਨਾਂ ਦਾ ਇੱਥੇ ਆਏ ਤੇ welcome ਕਰਦੇ ਹਾਂ ਜੀ। ਵਧਾਈਆਂ ਜੀ ਸਾਰਿਆਂ ਨੂੰ ਬਹੁਤ ਬਹੁਤ ਵਿਆਹ ਦੀਆਂ। ਕਰ ਰਹੇ ਹੋ enjoy ਜੀ?
ਬਹੁਤ ਵਧੀਆ।
ਨੀ ਵਾਰੀ ਦੇ ਤੇਲਾ ਨੀ ਵਾਰੀ ਦੇ, ਪੈਸਾ ਨੀ ਵਾਰੀ ਦੇ, ਤੇਲਾ ਨੀ ਵਾਰੀ ਦੇ, ਆ ਦੁਨੀਆ ਦੇ ਜੱਟ ਫੜਾ ਫੱਕੀਆਂ ਨੀ ਮਾਰਦੇ।
ਲਓ ਜੀ, ਤਿਆਰੀ ਸ਼ਿਆਰੀ ਹੋ ਚੁੱਕੀ ਹੈ ਵਿਆਹ ਦੀ। ਹੋਰ ਚਾਚਾ ਜੀ ਠੀਕ ਹੋ? ਤਿਆਰੀ ਪੂਰੀ ਹੈ ਵਿਆਹ ਦੀ? ਹਾਂ ਚਾਚਾ ਜੀ ਚੜ੍ਹਦੀ ਕਲਾ, ਸਵਾਲੇ ਕੋਟ ਕੋਟ।
ਠੀਕ ਹੈ ਜੀ, ਚੜ੍ਹਦੀ ਕਲਾ। ਕੋਟ ਸਮਾਏ ਹੈ।
ਚਲੋ ਵਧੀਆ ਗੱਲ ਹੈ, ਦੇਖਣ ਨੂੰ ਮਿਲਣਗੇ ਫਿਰ। ਚਾਚਾ ਜੀ ਸਾਫ਼ ਕਰ ਰਹੇ ਹੋ?
ਜੀ ਬਿਲਕੁਲ।
ਓਕੇ ਜੀ। ਹੋਰ ਚਾਚਾ ਜੀ? ਚਾਚਾ ਜੀ ਕਿਵੇਂ ਕਾਇਮ ਹੋ?
ਚਾਚਾ ਜੀ ਤੇਰੇ ਤੋਂ ਕਬੀਲਦਾਰੀ ਖੋਲੀ, ਉਹ ਤਾਂ ਕਬੀਲਦਾਰੀ ਖੋਲੀ।
ਭਾਰੀ ਹੋ ਗਈ ਕਬੀਲਦਾਰੀ।
ਲੱਗੇ ਪਏ ਹੋ? ਤੁਸੀਂ ਵੇਖ ਲਓ ਵੀ ਕੱਲ ਨੂੰ ਜਾਗੋ ਆ ਤੇ ਹਜੇ ਤੱਕ ਕੰਮ ਸਾਡਾ ਚੱਲੀ ਜਾਂਦਾ, ਤੇ ਮੈਨੂੰ ਲੱਗਦਾ ਮਨਪ੍ਰੀਤ ਨੂੰ ਇਹ ਵਿਆਹ ਵਾਲੇ ਦਿਨ ਤੱਕ ਮਸਾਂ ਵਿਹਲੇ ਕਰਨਗੇ। ਚੱਕ ਦੇ ਫੱਟੇ। ਇਧਰ ਟੈਂਟ ਟੁੰਟ ਵੀ ਲੱਗ ਰਿਹਾ ਪੂਰਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ vlog ਲੇਟ ਆਉਣ ਤੇ ਨਾ ਬੰਦ ਦਾ ਕਾਰਨ ਹੀ ਹੈ ਵੀ ਬਿਜੀ ਬਹੁਤ ਚੱਲੀ ਜਾਂਦੇ ਆ, ਤੜਕੇ ਤੋਂ ਲੈ ਕੇ ਆਥਣ ਤਾਈਂ ਮੋਬਾਈਲ ਵੇਖਣ ਦਾ ਟਾਈਮ ਵੀ ਨਹੀਂ ਲੱਗਦਾ, ਉਹਦੇ ਲਈ ਮਾਫੀ। ਭਾਰਤ ਟੈਂਟ ਹਾਊਸ ਸਾਡੇ ਯਾਰ ਸੰਜੂ ਹੋਣੀ, ਟੈਂਟ ਟੁੰਟ ਲੱਗ ਜੂਗਾ ਤਕਰੀਬਨ ਅੱਧਾ ਕੁ ਅੱਜ ਅੱਧਾ ਕੱਲ ਨੂੰ। ਬਾਕੀ ਇਧਰ ਹੁਣ ਗਵਾਂਢੀਆਂ ਦਾ ਗੇਟ ਭੰਨਿਆ ਬਾਈ ਪ੍ਰਭਜੋਤ ਕਾ। ਇਧਰ ਹਲਵਾਈਆਂ ਦੀ ਆਪਾਂ ਸ਼ਿਫਟਿੰਗ ਕਰਾਂਗੇ। ਹਾਂਜੀ ਅੱਛਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਵਿਆਹ ਦੀਆਂ।
ਠੀਕ ਹੈ।
ਤੇ ਕਿਵੇਂ ਚੱਲਦੀ ਹੈ ਤਿਆਰੀ ਜੀ?
ਤਿਆਰੀ ਬਹੁਤ ਚੱਲ ਰਹੀ ਹੈ।
ਤੇ ਪੂਰਾ ਰੌਣਕ ਮੇਲਾ ਲੱਗਿਆ ਪਿਆ?
ਹਾਂਜੀ, ਪੂਰਾ ਲੱਗਿਆ ਪਿਆ ਰੌਣਕ ਮੇਲਾ, ਸਾਰੇ ਭੈਣ ਭਰਾ ਸਭ ਚਾਚੀਆਂ, ਤਾਈਆਂ, ਦਾਦੀਆਂ, ਸਭ ਭਰਾਪਾ ਸਾਰਾ ਹਾਜ਼ਰ ਹੈ।
ਚਲੋ ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਕਿਵੇਂ ਲੱਗਦਾ ਜੀ? ਹਾਂਜੀ ਹਾਂਜੀ, ਜਿਵੇਂ ਕਿਵੇਂ ਲੱਗਦਾ ਜੀ, ਜਿਵੇਂ ਆਪਣੇ ਛੋਟੇ ਛੋਟੇ ਹੁੰਦੇ ਸੀ ਇੱਕਦਮ ਹੀ ਲੱਗਦਾ ਨਹੀਂ ਵੀ ਇੱਕਦਮ ਵੱਡੇ ਹੋ ਗਏ ਤੇ ਵਿਆਹ ਹੋ ਗਿਆ?
ਹਾਂਜੀ, ਹਾਂ ਹਾਂ, ਬੱਚਿਆਂ ਦਾ ਐਂ ਲੱਗਦਾ ਵੀ ਕੱਲ੍ਹ ਪਰਸੋਂ ਤਾਂ ਨਿੱਕੇ ਨਿੱਕੇ ਸੀਗੇ ਤੇ ਜਵਾਨ ਹੋ ਗਏ, ਕਿਹੜਾ ਪਤਾ ਲੱਗਦਾ ਬੱਚਿਆਂ ਨੂੰ।
ਹਾਂ, ਤੇ ਇੱਕਦਮ ਹੀ ਮੈਨੂੰ ਆਪ ਨੂੰ ਲੱਗਦਾ, ਮੈਂ ਤਾਂ ਛੋਟੇ ਛੋਟੇ ਨੂੰ ਸਕੂਲੋਂ ਲੈ ਕੇ ਆਉਂਦੇ ਹੁੰਦੇ ਸੀ ਇੱਕਦਮ ਹੀ।
ਹੈਂ, ਹਾਂ, ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਵਧਾਈਆਂ ਸਾਰੇ ਨਗਰ ਨੂੰ, ਵਧਾਈਆਂ ਸਾਰੇ ਰਿਸ਼ਤੇਦਾਰਾਂ ਨੂੰ, ਸਭ ਨੂੰ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਚਲੋ ਪਰਮਾਤਮਾ ਦੀ ਕਿਰਪਾ ਜੀ। ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈਆਂ ਜੀ। ਓਕੇ, ਹਾਂਜੀ ਹਾਂਜੀ, ਸਾਰੇ ਯਾਰਾਂ ਦੋਸਤਾਂ ਨੂੰ। ਸਹੀ ਗੱਲ ਹੈ। ਠੀਕ ਹੈ ਜੀ, Thank you.
ਹਾਂਜੀ।
ਜਾਗੋ ਅੱਜ ਮੇਰੇ ਭਰਾ ਦੀ, ਟੈਂਟ ਟੁੰਟ ਲੱਗ ਰਿਹਾ ਹੈ। ਬਰਾੜ ਸਾਹਿਬ ਪਹੁੰਚ ਚੁੱਕੇ ਨੇ। ਬਰਾੜ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ ਮਾਨ ਸਾਹਿਬ?
ਵਧੀਆ ਜੀ। ਕਿੰਨੀ ਖੁਸ਼ੀ ਹੈ ਜੀ ਵਿਆਹ ਦੀ?
ਬਹੁਤ ਖੁਸ਼ੀ ਹੈ ਜੀ ਮਾਨ ਸਾਹਿਬ, ਤਾਂ ਹੀ ਇੱਥੇ ਆ ਗਏ।
ਹਾਂ, ਬਰਾੜ ਸਾਹਿਬ ਸਪੈਸ਼ਲ ਆਏ ਨੇ ਜੀ ਕੈਨੇਡਾ ਤੋਂ ਤੇ ਇਹਨਾਂ ਦਾ ਇੱਥੇ ਆਏ ਤੇ welcome ਕਰਦੇ ਹਾਂ ਜੀ। ਤੇ ਹੋਰ ਠੀਕ ਹੋ ਜੀ? ਤੇ ਬਾਕੀ ਬਈ ਟੈਂਟ ਸਭ ਨੂੰ ਪਤਾ ਹੀ, ਵੈਸੇ ਮੈਂ ਪਹਿਲਾਂ ਵੀ ਦੱਸਦਾ ਹੁੰਦਾ, ਆਪਣੇ ਭਰਾ ਬਾਈ ਸੰਜੂ ਦਾ, ਬਾਈ ਸੰਜੂ ਮਲੋਟ ਤੋਂ, ਤੇ ਟੈਂਟ ਬਹੁਤ ਵਧੀਆ ਲਾਇਆ, ਤੁਸੀਂ ਦੇਖ ਸਕਦੇ ਹੋ।
ਵਧੀਆ ਜੀ, ਵਧੀਆ ਮਾਨ ਸਾਹਿਬ।
ਬਾਕੀ ਜਿਹੜੀ ਇਹਦੀ ਸਹੀ ਵਾਈਬ ਆ ਨਾ, ਉਹ ਤੁਹਾਨੂੰ ਆਉਣੀ ਹੈ ਰਾਤ ਨੂੰ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਸਾਡੇ ਭਰਾ ਸੰਜੂ ਹੁਣੇ ਲੱਗੇ ਹੋਏ ਨੇ। ਬਾਈ ਜੀ, ਕੀ ਹਾਲ ਹੈ ਸੰਜੂ ਬਾਈ? ਚੜ੍ਹਦੀ ਕਲਾ। ਦੇਖੋ ਖੁਦ ਆਪ ਕੰਮ ਕਰਦੇ ਨੇ ਨਾਲ ਰਹਿ ਕੇ, ਰਾਤ ਵੀ 2-3 ਵਜੇ ਤਾਈਂ ਲੱਗੇ ਰਹੇ ਆ। ਬੜੇ ਮਿਹਨਤੀ ਇਨਸਾਨ ਨੇ ਸਾਡੇ ਭਰਾ ਸੰਜੂ, ਸੂਝਵਾਨ, ਪੜ੍ਹੇ ਲਿਖੇ। ਵੋਟਾਂ ਦਾ ਕੰਮ ਚੱਲ ਪਿਆ ਸੀ ਵਿੱਚ, ਉਹਦੇ ਲਈ ਮਾਫੀ, ਕਿਉਂਕਿ ਲੰਬੀ ਏਰੀਆ ਸਾਡਾ, ਮਾੜੇ ਮੋਟੀ ਵੋਟਾਂ ਦੀ ਗੱਲ ਹੋਈ ਜਾਂਦੀ ਹੈ, ਭਾਵੇਂ ਵਿਆਹ ਹੋਵੇ ਤੇ ਭਾਵੇਂ ਕੁਛ ਹੋਰ ਹੋਵੇ। ਬਾਕੀ ਕਰਾਂ ਤਿਆਰ ਸ਼ਿਆਰ ਹੋਣ ਦਿਓ। ਤੇ ਮੇਨ ਆ ਜਿਹੜਾ ਉਧਰ ਲੱਗਿਆ ਹੋਇਆ, ਉਹ ਵੀ ਤੁਹਾਨੂੰ ਮਾੜੀ ਜਿਹੀ ਮੈਂ ਝਲਕੀ ਇੱਕ ਵਾਰ ਮਰਵਾ ਦਿੰਦਾ। ਮੇਨ ਐਂਟਰੀ ਇੱਧਰੋਂ ਆ ਜੀ, ਇੱਧਰੋਂ ਆ ਜੀ ਮੇਨ ਐਂਟਰੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਝਾਕੀ ਮਰਾਉਣੇ ਆ। ਬਾਕੀ ਜਿਹੜੀ ਮੇਨ ਚੀਜ਼ ਆ ਨਾ, ਉਹ ਤੁਹਾਨੂੰ ਰਾਤ ਨੂੰ ਪਤਾ ਲੱਗੂ। ਪ੍ਰੋਗਰਾਮ ਕਾਫੀ ਲੰਬਾ ਚੱਲਣਾ ਇਹ। ਵੇਖੋ ਤੁਸੀਂ ਨਜ਼ਾਰਾ, ਝੁੰਬਰ ਚਾਂਬਰ ਲੱਗੇ ਪਏ ਨੇ। ਬਾਈ ਜੀ ਨੂੰ ਮਿਲੋ, ਡੀਜੇ ਬਾਈ ਦਾ ਬਾਦਸ਼ਾਹ ਡੀਜੇ ਸਭ ਨੂੰ ਪਤਾ ਹੀ ਹੈ, ਜੁਗਨੂ ਬਾਈ ਸਾਡੇ ਭਰਾ, ਇਹ ਵੀ ਕੰਮ ਸਿਰੇ ਕਰਦੇ ਆ।
ਵਾਹ ਜੀ ਵਾਹ,
ਅੱਜ ਤੁਸੀਂ ਡੀਜੇ ਦੇਖੋਗੇ ਨਾ, ਹਿੱਲ ਜਾਓਗੇ ਹਿੱਲ।
ਵਾਹ ਜੀ ਵਾਹ, ਸ਼ੁਕਰੀਆ ਜੀ।
ਵਾਹ ਜੀ ਵਾਹ, ਵੇਖੋ ਤੁਸੀਂ ਕਿਆ ਬਾਤ ਹੈ, ਬਿਊਟੀਫੁਲ, ਬਹੁਤ ਜ਼ਬਰਦਸਤ ਡੀਜੇ ਲਾਇਆ ਬਾਈ ਵਰਗਿਆਂ ਨੇ, ਲੱਗ ਰਿਹਾ ਮਤਲਬ ਆਈ ਮੀਨ ਟੂ ਸੇ। ਵਾਹ ਵਾਹ। ਬਾਕੀ ਪੂਰਾ ਤਿਆਰ ਸ਼ਿਆਰ ਹੋ ਜਾਣ ਤੇ ਫਿਰ ਤੁਹਾਨੂੰ ਦਿਖਾਵਾਂਗੇ ਪ੍ਰੋਪਰ। ਹਲਦੀ ਵਾਲਾ ਕੰਮ ਵੀ ਲਗਭਗ ਰੈਡੀ ਹੋ ਚੁੱਕਿਆ ਹੈ, ਬਹੁਤ ਵਧੀਆ। ਵਾਹ ਜੀ ਵਾਹ, ਬਿਊਟੀਫੁਲ, ਬਹੁਤ ਜ਼ਿਆਦਾ ਵਧੀਆ, ਜਿੰਨਾ ਵੀ ਕਹਿ ਦਈਏ। ਹੋ ਰਿਹਾ ਜੀ ਤਿਆਰੀ ਹੈ ਪੂਰੀ, ਕਰ ਰਹੇ enjoy, very good. Live ਚਾਹ ਲਾ।
ਸੰਜੂ ਭਾਈ, ਵਾਹ ਵੀ ਵਾਹ, ਸੰਜੂ ਭਾਰਤ ਟੈਂਟ ਹਾਊਸ ਮਲੋਟ। ਇੱਧਰ ਆ ਗਿਆ ਜੀ ਹਲਦੀ ਵਾਲਾ ਪ੍ਰੋਗਰਾਮ। ਵਧਾਈਆਂ ਜੀ ਸਾਰਿਆਂ ਨੂੰ, ਬਹੁਤ ਬਹੁਤ ਵਿਆਹ ਦੀਆਂ। ਕਰ ਰਹੇ ਹੋ enjoy ਜੀ?
ਬਹੁਤ ਵਧੀਆ।
ਅਗਲੇ ਖੇਤ ਵਾਲੇ ਦੀ ਮਾਰੀ।
ਚੱਲ ਰਿਹਾ ਵਿਆਹ।
ਯੈਸ ਯੈਸ ਬ్రో। ਬਰਾੜ ਸਾਹਿਬ ਕਿਵੇਂ ਹੋ?
ਵਧੀਆ ਮਾਨ ਸਾਹਿਬ, ਤੁਸੀਂ ਦੱਸੋ ਜੀ।
ਓਕੇ, Very good.
ਵਧੀਆ ਵਧੀਆ ਜੀ।
ਹਜੇ ਇੱਥੇ ਸਕਰੀਨਾਂ ਲੱਗਣਗੀਆਂ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਆਏ ਤਰਸਿਆਂ ਤੇਰੇ ਤੇਰੇ ਵੀਰ ਪਾਟੀਆਂ ਦੋਤੀਆਂ ਨਾ ਤੇਰੀ ਆਏ ਸਰਿੰਦਰ ਸਿਆਂ ਤੇਰੇ ਵੀਰ ਤੇਰੇ
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਬਹੁਤ ਬਹੁਤ ਵਧੀਆ, ਚੜ੍ਹਦੀ ਕਲਾ ਜੀ ਮਹਾਰਾਜ, ਚੜ੍ਹਦੀ ਕਲਾ।
ਪ੍ਰਿੰਸ, ਕਿਵੇਂ ਹੋ?
ਕੀ ਹਾਲ ਆ ਬਾਈ ਜੀ?
ਠੀਕ ਹੋ?
ਠੀਕ ਹੈ ਜੀ, ਵਧੀਆ ਬਸ।
ਪਹੁੰਚ ਗਏ?
ਹਾਂਜੀ ਹਾਂਜੀ।
ਉਹ ਬੱਲੇ, ਮੁੰਡੇ ਮਾਸੀ ਦਾ ਹੁਣ ਆਏ ਆ।
ਹਾਂਜੀ, ਮਾਤਾ ਜੀ ਨਾਲ ਹੋ ਜਾਓ, ਇੱਧਰ ਦੇਖੋ।
ਖੜ ਜਾ, ਮੈਂ ਕਾਹਲ ਨਾ ਕਰ, ਕੋਈ ਨਹੀਂ, ਖੜ ਜਾ। ਇੱਕ ਮਿੰਟ, ਮੈਂ ਹੁੰਦਾ ਜੀ, ਮੈਂ ਹੁੰਦਾ। ਖੜ ਜਾ, ਕੋਈ ਨਹੀਂ, ਐਨ ਮੂੰਹ ਕਰ, ਐਨ ਮੂੰਹ ਕਰ।
ਹਾਂਜੀ। ਇੱਧਰ ਦੇਖੋ, ਹਾਂਜੀ ਵੀਰੇ, ਸਾਹਮਣੇ ਦੇਖੋ ਮੇਰੇ ਵੀਰੇ।
ਨਾ ਜੱਟ ਦਾ ਤਨੂਰ ਨੇ
gidha ਲੱਗੇ ਜਸ ਖੱਟ ਵੱਡੀ ਏ ਤੁਰ ਖੱਟ, ਡੰਡਾ ਟੇਕਦਾ ਨੀ, ਪਾਸੇ ਸੇਕਦਾ ਨੀ, ਮਾਮੀ ਨੱਚਦੀ ਤੇ ਮੂਵੀ ਵਾਲਾ ਵੇਖਦਾ ਨੀ, ਮਾਮੀ ਨੱਚਦੀ ਤੇ ਮੂਵੀ ਵਾਲਾ ਵੇਖਦਾ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ।
ਚਾਵਾਂ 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 ਤੇਰੀ ਲੁਤਰੋ ਤੇ ਮਿਰਚ ਰਗੜ ਕੇ ਲਾਵਾਂ ਨੀ ਤੇਰੀ ਲੁਤਰੋ ਤੇ, ਮਿਰਚ ਰਗੜ ਕੇ ਲਾਵਾਂ ਨੀ ਤੇਰੀ ਲੁਤਰੋ ਤੇ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦਾ, ਸਾਲੀ ਗਈ ਜਿੱਤ ਵੀ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਤਾਸ਼।
ਪੈਸਾ ਨੀ ਵਾਰੀ ਦੇ, ਤੇਲਾ ਨੀ ਵਾਰੀ ਦੇ, ਪੈਸਾ ਨੀ ਵਾਰੀ ਦੇ, ਤੇਲਾ ਨੀ ਵਾਰੀ ਦੇ, ਆ ਦੁਨੀਆ ਦੇ ਜੱਟ ਫੜਾ ਫੱਕੀਆਂ ਨੀ ਮਾਰਦੇ, ਆ ਦੁਨੀਆ ਦੇ ਜੱਟ ਫੜਾ ਫੱਕੀਆਂ ਨੀ ਮਾਰਦੇ, ਆ ਦੁਨੀਆ ਦੇ ਜੱਟ ਫੜਾ ਫੱਕੀਆਂ ਨੀ ਮਾਰਦੇ।
ਸਾਰੀਆਂ ਤੇ ਨਾਨਕੀਆਂ ਵਧੀਆ ਸੁਣੀ ਦੀਆਂ, ਸਾਰੀਆਂ ਤੇ ਨਾਨਕੀਆਂ ਵਧੀਆ ਸੁਣੀ। ਇੱਕੋ ਨਾਨਕੀ ਖੀਰੀ ਟਕੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਟਕੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਟਕੇ ਦੀ।
ਨਾਨਕੇ ਜਿਹੜੇ ਪਿੰਡੋਂ ਆਏ ਉੱਥੇ ਕਿੱਕਰ ਵੀ ਨਾ, ਇਹਨਾਂ ਦੇ ਹਾਥੀ ਵਰਗੇ ਪੈਰ ਪੈਰੀ ਛਿੱਤਰ ਵੀ ਨਾ, ਇਹਨਾਂ ਦੇ ਹਾਥੀ ਵਰਗੇ ਪੈਰ ਪੈਰੀ ਛਿੱਤਰ ਵੀ ਨਾ।
ਭੂਆ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਗਿੱਧੇ ਵਿੱਚ ਇੰਜ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ ਨੀ ਗਿੱਧੇ ਵਿੱਚ ਇੰਜ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ ਨੀ ਗਿੱਧੇ ਵਿੱਚ ਇੰਜ ਨੱਚਦੀ ਜਿਵੇਂ ਬਾਂਦਰ ਕਰੇ ਤਮਾਸ਼ਾ।
ਆਉਣ ਜਾਣ ਨੂੰ ਨਾ ਦਰਵਾਜ਼ੇ ਖਿਸਕ ਜਾਣ ਨੂੰ, ਮੋਰੀ ਨੀ ਚੱਕ ਲੋ ਮਾਸੀ ਨੂੰ, ਨਾ ਡਾਕਾਣਾ ਚੋਰੀ ਨੀ ਚੱਕ ਲੋ ਮਾਸੀ ਨੂੰ, ਨਾ ਡਾਕਾਣਾ ਚੋਰੀ ਨੀ ਚੱਕ ਲੋ ਮਾਸੀ।
ਮਨਪ੍ਰੀਤ ਦੀ ਮਾਮੀ ਨਿਕਲ ਚੱਲੀ ਕੱਚ ਚ ਲੈ ਕੇ ਚਾਕੂ ਵੇ ਗਵਾਂਢੀਓ, ਲੈ ਗਈ ਸਾਡਾ ਬਾਪੂ ਵੇ ਗਵਾਂਢੀਓ, ਲੈ ਗਈ ਸਾਡਾ ਬਾਪੂ ਵੇ ਗਵਾਂਢੀਓ।
ਕੀ ਨੀ ਕੁੜੀਏ ਬੋਲੀ ਪਾਈ, ਕੀ ਨੀ ਤੈਨੂੰ ਆਖਾਂ ਨੀ, ਇੱਕ ਚਿੱਤ ਕਰਦਾ ਪਾੜ ਦਿਆਂ ਵੱਖੀਆਂ, ਇੱਕ ਚਿੱਤ ਕਰਦਾ ਪਾੜ ਦਿਆਂ ਵੱਖੀਆਂ, ਇੱਕ ਚਿੱਤ ਕਰਦਾ ਟਾਕਾਂ ਨੀ ਸੋਹਣੇ ਵੀਰ ਖੜੇ, ਕੀ ਖੜਿਆਂ ਤੋਂ ਆਖਾਂ ਨੀ ਸੋਹਣੇ ਵੀਰ ਖੜੇ।
ਚੰਗੇ ਚੰਗੇ ਭਜਨ ਕਰੋ ਵੀਰ ਖੜੇ ਦਾੜੀਆਂ ਵਾਲੇ, ਚੰਗੇ ਚੰਗੇ ਭਜਨ।